ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਲੁਧਿਆਣਾ ਦੀ ਇੱਕ ਮਾਮਲੇ ਦੀ। ਬੀਤੇ ਦਿਨੀ ਲੁਧਿਆਣਾ ਦੇ ਇੱਕ ਬੈਗਾਂ ਦੀ ਦੁਕਾਨ ਦੇ ਵਿੱਚ ਬੰਮ ਨੁਮਾ ਚੀਜ਼ ਮਿਲੀ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਹੋਸ਼ ਉਡਾਊ ਖੁਲਾਸਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ ਕਿ ਅੱਜ ਦੇ ਸਮੇਂ ਦੇ ਵਿੱਚ ਕੰਪੀਟੀਸ਼ਨ ਨੂੰ ਲੈ ਕੇ ਲੋਕਾਂ ਦੇ ਵੱਲੋਂ ਜਾਂ ਫਿਰ ਰਿਸ਼ਤੇਦਾਰਾਂ ਦੇ ਵੱਲੋਂ ਕੀ ਕੁਝ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਆਰੋਪੀਆਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛ ਪੜਤਾਲ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਭਤੀਜੇ ਨੇ ਆਪਣੇ ਚਾਚੇ ਦਾ ਕੰਮਕਾਜ ਠੱਪ ਕਰਨ ਦੇ ਵਾਸਤੇ ਉਸ ਦੀ ਦੁਕਾਨ ਨੂੰ ਇਸ ਬੰਮ ਨੁਮਾ ਚੀਜ਼ ਨਾਲ ਉਡਾਉਣ ਦੀ ਸਾਜ਼ਿਸ਼ ਰਚੀ ਸੀ। ਉਹ ਚਾਹੁੰਦਾ ਸੀ ਕਿ ਉਹਦੇ ਚਾਚੇ ਦਾ ਸਾਰਾ ਕੰਮ ਠੱਪ ਹੋ ਜਾਵੇ ਤੇ ਬਾਜ਼ਾਰ ਦੇ ਵਿੱਚ ਸਿਰਫ ਉਸਦੀ ਹੀ ਦੁਕਾਨ ਰਹੇ ਤੇ ਉਸਦਾ ਕੰਮ ਚੜ੍ਹਾਈ ਦੇ ਵਿੱਚ ਹੋਵੇਗਾ ਅਤੇ YouTube ਦੇ ਉੱਤੇ ਦੇਖ ਕੇ ਇਸ ਦੇ ਵੱਲੋਂ ਅਜਿਹੀ ਚੀਜ਼ ਨੂੰ ਤਿਆਰ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਦੋਨੇ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕੰਪੀਟੀਸ਼ਨ ਦੇ ਜ਼ਮਾਨੇ ਦੇ ਵਿੱਚ ਅੱਜਕੱਲ੍ਹ ਲੋਕਾਂ ਦੇ ਵੱਲੋਂ ਕਿਵੇਂ ਕਿਵੇਂ ਦੇ ਮਾਮਲੇ, ਕਿਵੇਂ ਕਿਵੇਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਕੰਪੀਟੀਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਉਸ ਨਾਲੋਂ ਵੱਧ ਕੰਮ ਕਰਕੇ ਦਿਖਾਓ, ਜੇਕਰ ਤੁਸੀਂ ਉਸ ਤੋਂ ਵੱਧ ਮੁਨਾਫਾ ਕਮਾਉਣਾ ਚਾਹੁੰਦੇ। ਇਹ ਨਹੀਂ ਕਿ ਤੁਸੀਂ ਉਸ ਨੂੰ ਦੇਖ ਕੇ ਜੈਲਸ ਫੀਲ ਕਰਦੇ ਹੋਏ ਤੁਸੀਂ ਉਹਨਾਂ ਦੇ ਨਾਲ ਕੁਝ ਅਜਿਹਾ ਕੰਮ ਕਰੋ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਚਾਚੇ ਭਤੀਜੇ ਦਾ ਮਾਮਲਾ ਸਾਹਮਣੇ ਆਇਆ ਕਿ ਭਤੀਜੇ ਨੇ ਆਪਣੇ ਚਾਚੇ ਦੀ ਦੁਕਾਨ ਨੂੰ ਹੇਠਾਂ ਕਰਨ ਦੇ ਵਾਸਤੇ ਇਹ ਸਾਰੀ ਸਾਜ਼ਿਸ਼ ਰਚੀ ਸੀ। ਪੁਲਿਸ ਅਧਿਕਾਰੀਆਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
20 ਤਰੀਕ ਨੂੰ ਇੱਕ ਦੁਕਾਨ ਤੇ ਇੱਕ ਬੰਦਾ ਇੱਕ ਪੈਕੇਟ ਰੱਖ ਕੇ ਗਿਆ ਸੀਗਾ ਜੀ। ਜਦੋਂ ਪੈਕੇਟ ਲੈਣ ਨਹੀਂ ਆਇਆ ਵਾਪਸ, 24 ਤਰੀਕ ਨੂੰ ਇਹ ਜਿਹੜਾ ਦੁਕਾਨ ਚਲਾ ਰਿਹਾ ਸੀਗਾ, ਦੁਕਾਨ ਜਿਹੜੀ ਸੀਗੀ ਉਹ ਬੈਗਸ ਤੇ ਅਟੈਚੀਆਂ ਦੀ ਦੁਕਾਨ ਸੀਗੀ। ਉਹਨੂੰ ਪੈਟਰੋਲ ਦੀ ਬਦਬੂ ਆਈ। ਉਹਨੇ ਆਪਣੀ ਜਿਹੜੀ ਸ਼ਾਪਕੀਪਰ ਐਸੋਸੀਏਸ਼ਨ ਹੈ, ਉਹਨਾਂ ਨੂੰ ਬੁਲਾਇਆ। ਕੱਲ੍ਹ ਰਾਤ ਦੀ ਗੱਲ ਹੈ ਇਹ। ਉਹਨਾਂ ਨੇ ਇਹ ਪੈਕੇਟ ਉਠਾ ਕੇ ਬਾਹਰ ਰੱਖਿਆ, ਪੀਸੀਆਰ ਨੂੰ ਬੁਲਾ ਲਿਆ। ਸਵੇਰ ਤੋਂ ਇਨਵੈਸਟੀਗੇਸ਼ਨ ਸ਼ੁਰੂ ਹੋਈ। ਡੀਸੀਪੀ ਸਿਟੀ ਤੇ ਡੀਸੀਪੀ ਇਨਵੈਸਟੀਗੇਸ਼ਨ ਮੌਕੇ ਤੇ ਗਏ ਜੀ। ਅਲੱਗ-ਅਲੱਗ ਟੀਮਸ ਬਣਾਈਆਂ ਗਈਆਂ। ਜਦ ਪੈਕੇਟ ਨੂੰ ਖੋਲ੍ਹਿਆ ਗਿਆ ਤੇ ਅੰਦਰ ਪੈਟਰੋਲ, 9-10 ਲੀਟਰ ਪੈਟਰੋਲ, ਇੱਕ ਆਈਈਡੀ ਬਣਾਉਣ ਦੀ ਕੋਸ਼ਿਸ਼ ਕੀਤੀ ਹੋਈ ਸੀਗੀ, ਜਿਹਦੇ 'ਚ ਇੱਕ ਮੋਟਰ ਵੀ ਸੀਗੀ, ਖਿਲੌਣੇ ਦੀ ਮੋਟਰ, ਟਾਈਮਰ, ਪਾਊਡਰ, ਇੱਕ ਪਾਊਡਰ ਵੀ ਸੀਗਾ ਜੀ ਤੇ ਬੈਟਰੀ, ਮਾਚਸ ਦੀ ਤੀਲੀਆਂ, ਇਹ ਸਾਰੀ ਚੀਜ਼ਾਂ ਮਿਲੀਆਂ ਸੀਗੀਆਂ। ਕਰਦੇ ਕਰਦੇ ਸਾਰੀ ਟੀਮ ਵੱਖਰੀ ਵੱਖਰੀ ਰਿਸਪੌਂਸਿਬਿਲਿਟੀ ਦਿੱਤੀ ਗਈ ਤੇ ਦੋ ਬੰਦੇ ਫੜੇ ਗਏ। ਇਹਦੇ 'ਚ ਕਹਾਣੀ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਤਿੰਨ ਦੁਕਾਨਾਂ ਸੀਗੀਆਂ, ਇੱਕ ਮਾਲਿਕ ਸੀਗਾ ਜੀ, ਉਹ ਤਿੰਨੋਂ ਉਹਨੇ ਕਿਰਾਏ ਤੇ ਦਿੱਤੀ ਸੀਗੀਆਂ। ਜਿਹੜੀ ਸੈਂਟਰ 'ਚ ਦੁਕਾਨ ਸੀਗੀ, ਉਹ ਜਿਹੜਾ ਬੰਦਾ ਹਰਦੋਈ ਦਾ ਰਹਿਣ ਵਾਲਾ, ਉਹ ਚਲਾ ਰਿਹਾ ਸੀਗਾ। ਉਹਦਾ ਹੀ ਸੱਕਾ ਭਤੀਜਾ ਜਿਹੜਾ ਪਹਿਲਾਂ ਉਹਦੇ ਨਾਲ ਕੰਮ ਕਰਦਾ ਸੀਗਾ, ਜਿਹਨੂੰ ਉਹ ਹਿੱਸਾ ਵੀ ਦਿੰਦਾ ਸੀਗਾ, ਉਹਨੇ ਆਪਣੀ ਵੱਖਰੀ ਅਟੈਚੀਆਂ ਦੀ ਤੇ ਬੈਗਸ ਦੀ ਦੁਕਾਨ ਕਰ ਲਈ ਸੀਗੀ 50 ਮੀਟਰ ਦੇ ਰੇਡੀਅਸ 'ਚ। ਉਹਨੇ ਤੇ ਉਹਦੇ ਦੋਸਤ ਨੇ, ਉਹਦਾ ਦੋਸਤ ਜਿਹੜਾ ਹੈ ਉਹਦਾ ਆਮਿਰ ਨਾਮ ਹੈ ਤੇ ਸਹਾਰਨਪੁਰ ਦਾ ਰਹਿਣ ਵਾਲਾ ਹੈ। ਕ੍ਰਿਮੀਨਲ ਰਿਕਾਰਡ ਇਨ ਦੋਨਾਂ ਦਾ ਹੁਣ ਤੱਕ ਸਾਹਮਣੇ ਨਹੀਂ ਆਇਆ, ਲੇਕਿਨ ਉਹ ਆਪਾਂ ਯੂਪੀ ਤੋਂ ਪਤਾ ਕਰ ਰਹੇ ਹਾਂ। ਇਹਨਾਂ ਨੇ YouTube ਤੋਂ ਸਿੱਖ ਕੇ ਇਹ ਬਲਾਸਟ ਕਰਨਾ ਸੀਗਾ, ਦੁਕਾਨ ਜਲਾਣੀ ਸੀਗੀ, ਜਿਸ ਕਰਕੇ ਇਹਨਾਂ ਦਾ ਬਿਜ਼ਨਸ ਠੱਪ ਹੋ ਜਾਏ ਤੇ ਇਹਨਾਂ ਦਾ ਬਿਜ਼ਨਸ ਜਿਹੜਾ ਸੇਮ ਬਿਜ਼ਨਸ ਹੈ ਉਹ ਫਲਰਿਸ਼ ਰਹੇ।
ਸਰ, ਭਤੀਜੇ ਨੇ ਚਾਚੇ ਦੀ ਦੁਕਾਨ ਤੇ ਕਿਉਂ ਰੱਖਿਆ?
ਸਰ, ਇਹਨਾਂ ਨੂੰ ਆਈਡੀਆ ਕਿੱਥੋਂ ਆਇਆ ਇਹ?
ਕਾਰਨ ਇਹੀ ਸੀ ਵੀ ਇਕੱਠੇ ਕੰਮ ਕਰਦੇ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਸ ਦੀ ਦੁਕਾਨ ਬੰਦ ਕਰਾਉਣੀ ਚਾਹੁੰਦੇ?
ਨਹੀਂ, ਪਹਿਲਾਂ ਇਕੱਠੇ ਕਰਦੇ ਸੀਗੇ। ਜਿਹੜਾ ਚਾਚਾ ਸੀਗਾ ਉਹਨੇ ਹੀ ਇਹਨੂੰ ਰੱਖਿਆ ਸੀਗਾ, ਹਿੱਸਾ ਵੀ ਦਿੰਦਾ ਸੀਗਾ। ਫਿਰ ਇਵੈਂਚੁਅਲੀ ਇਹਨੇ ਆਪਣੀ ਵੱਖਰੀ ਦੁਕਾਨ ਕਰ ਲਈ, ਜਿਹੜਾ ਭਤੀਜਾ ਹੈ, ਆਊਟ ਆਫ ਜੈਲਸੀ ਕਿ ਇਹਦੀ ਦੁਕਾਨ ਅਗਰ ਬੰਦ ਹੋ ਜਾਏਗੀ, ਮੇਰਾ ਵੀ ਉਹੀ ਬਿਜ਼ਨਸ ਹੈ ਤੇ ਗ੍ਰਾਹਕ ਮੇਰੇ ਕੋਲ ਆਏਂਗੇ।
ਤੇ ਸਰ, ਸ਼ੱਕ ਕਿੱਦਾਂ ਹੋਇਆ ਇਹਨਾਂ ਦੋਨਾਂ
सर, शक पुलिस को कैसे इस पर पड़ा कि ये इस तरह?
ਦੇਖੋ, ਕੁਝ ਟ੍ਰੇਡ ਕਰਾਫਟ ਜਿਹੜੇ ਹੁੰਦੇ ਨੇ, ਉਹ ਟ੍ਰੇਡ ਕਰਾਫਟ ਨਹੀਂ ਕਰ ਪਾਉਂਦਾ ਜੀ। ਬਟ ਆਹ ਦੋਨੋਂ ਬੰਦੇ ਗ੍ਰਿਫਤਾਰ ਹੋ ਗਏ ਹੈ। ਇਹਨਾਂ ਦੇ ਜਿੱਥੇ ਇਹਨਾਂ ਨੇ ਇਹ ਆਈਡੀ ਬਣਾਇਆ ਸੀਗਾ, ਉੱਥੇ ਵੀ ਜਿਹੜੇ ਟ੍ਰੇਸਸ ਮਿਲੇ, ਤਾਰਾਂ ਤੋਰਾਂ ਮਿਲੀਆਂ ਜੀ। ਜਿਹੜੇ ਕੱਪੜੇ ਪਾ ਕੇ ਗਿਆ ਸੀਗਾ, ਜਿਹੜੇ ਵੀ ਕੱਪੜੇ ਪਾ ਕੇ ਗਿਆ, ਉਹ ਵੀ ਬਰਾਮਦ ਹੋ ਗਏ ਜੀ, ਜਿਹੜੀ ਸੀਸੀਟੀਵੀ ਫੁਟੇਜ ਆਈ ਹੈ। The case has been traced within 12 hours.
sir, इसने अपने घर पे बनाया था या कोई अलग से जगह थी?
अपने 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 घर पे।
ਸਰ, ਜਿਹੜਾ ਭਤੀਜਾ ਇਹਨੇ ਕਿਸੇ ਨੂੰ ਭੇਜਿਆ ਸੀਗਾ ਜਾਂ ਆਪ ਵੀ ਨਾਲ ਆਇਆ ਸੀਗਾ?
ਇਹਨੇ ਕਿਸੇ ਨੂੰ ਭੇਜਿਆ ਸੀਗਾ ਨਾ, ਦੱਸਦਾ ਰਿਹਾ, ਆਮਿਰ ਜਿਹੜਾ ਹੈ ਇਹਦਾ ਦੋਸਤ।
सर, पकड़े गए दोनों युवकों का नाम क्या है?
ਦੋਨੋਂ ਪੜੇਗਾ, ਇੱਕ ਕਾ ਆਮਿਰ ਹੈ ਜੀ, ਇੱਕ ਕਾ ਸੋਨੂ ਹੈ।
ਸਰ, ਦੋਨਾਂ ਦਾ ਉਮਰ ਕਿੰਨੀ ਹੈ ਦੋਵਾਂ ਦੀ?
ये कहाँ के रहने वाले दोनों?
ਉਮਰ ਸੋਨੂ ਦੀ ਹੈ 19 ਸਾਲ, ਇਹ ਹਰਦੋਈ ਦਾ ਰਹਿਣ ਵਾਲਾ ਹੈ ਤੇ ਜਿਹੜਾ ਆਮਿਰ ਹੈ ਇਹਦੀ ਉਮਰ ਹੈ 25-26 ਸਾਲ, ਇਹ ਸਹਾਰਨਪੁਰ ਦਾ ਰਹਿਣ ਵਾਲਾ ਹੈ।
ਪੜ੍ਹੇ ਲਿਖੇ ਕਿੰਨੇ ਨੇ ਦੋਨੋਂ?
ਇੱਕ ਤਾਂ ਅਨਪੜ੍ਹ ਹੈ ਜੀ ਜਿਹੜਾ 19 ਸਾਲ ਵਾਲਾ ਹੈ ਜੀ, ਦੂਜਾ ਜਿਹੜਾ ਹੈ ਉਹ ਪੰਜਵੀਂ ਕਲਾਸ ਤੱਕ ਪਾਇਆ।
ਸਰ, ਤੁਸੀਂ ਕਿਹਾ ਵੀ ਉਹਦੇ ਵਿੱਚ ਬੈਟਰੀ ਵੀ ਸੀਗਾ ਕਿ ਕਿਸ ਤਰੀਕੇ ਸੀਗੀਆਂ ਵਿੱਚ ਤਾਰਾਂ?
सर, ये सारा सामान
ਹਾਂ, ਜੁਆਇੰਟ ਸੀਗਾ, ਬਲਾਸਟ ਨਹੀਂ ਹੋ ਪਾਇਆ। ਰਾਤ ਦਾ ਟਾਈਮਰ ਜਿਹੜਾ ਸੀਗਾ 1 ਵਜੇ ਦਾ ਇਹਨਾਂ ਨੇ ਸੈੱਟ ਕੀਤਾ ਸੀਗਾ ਜੀ।
ਸਰ, ਜੇਕਰ ਕੱਲ ਰਾਤ ਦੀ ਗੱਲ ਕਰੀਏ ਤਾਂ ਐਸਐਚਓ ਸਾਹਿਬ ਨੇ ਕਿਹਾ ਸੀਗਾ ਵੀ ਅਜਿਹਾ ਕੁਝ ਨਹੀਂ ਹੈਗਾ।
ਦੇਖੋ, ਪਤਾ ਕੀ ਹੈ, ਇਸ਼ੂ ਇਹ ਹੁੰਦਾ ਹੈ ਕਿ ਜਦ ਤੱਕ ਫੈਕਚੁਅਲੀ ਕਰੈਕਟ ਨਾ ਹੋ, ਸਟੇਟਮੈਂਟ ਨਹੀਂ ਦੇਣੀ ਚਾਹੀਦੀ।
जी।
ਹੁਣ ਮੈਂ ਤੁਹਾਨੂੰ ਇੰਨਾ ਟਾਈਮ ਤੁਹਾਨੂੰ ਬਾਹਰ ਖੜੇ ਹੋ ਗਏ, ਹੁਣ ਫੈਕਚੁਅਲੀ ਕਰੈਕਟ ਸਟੇਟਮੈਂਟ ਜਿਹੜੀ ਹੈ ਉਹ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ। ਕ੍ਰਾਸ ਚੈੱਕ ਇੱਕ ਵਾਰ ਚੈੱਕ ਕੀਤਾ, ਦੂਜੀ ਵਾਰ, ਤੀਜੀ ਵਾਰ ਕੀਤਾ ਕਿ ਕ੍ਰਾਸ ਚੈੱਕ ਕਰਕੇ ਪਬਲਿਕ ਨੂੰ ਕੋਈ ਗਲਤ ਇਨਫੋਰਮੇਸ਼ਨ ਨਾ ਜਾਏ।
सर, ये योजना कब से बना रहे थे?
ये योजना कोई 25-30 दिन से बना रहे थे जी।
तो सर, जहाँ से सामान इन्होंने लिया है तो वो बंदे भी वेरीफाई किए जा रहे हैं कि
जी हाँ, वो वेरीफाइड हैं।
ਸਰ, ਇੱਕ ਆਖਰੀ ਸਵਾਲ ਹੈ, ਕਿੰਨਾ ਕੁ ਸਮਾਂ ਲੱਗਿਆ ਇਹਨਾਂ ਨੂੰ YouTube ਤੇ ਇਹ ਸਭ ਸਿੱਖਣ ਨੂੰ?
हाँ, 15-20 दिन लगे जी।
15-20 ਦਿਨ।
ਜੀ, thank you, thank you.
ਠੀਕ ਹੈ।
ਖੈਰ, ਮੰਨਦੇ ਹਾਂ ਕਿ ਕੰਪੀਟੀਸ਼ਨ ਦਾ ਜ਼ਮਾਨਾ, ਪਰ ਕੰਪੀਟੀਸ਼ਨ ਦੇ ਵਿੱਚ ਜੇਕਰ ਲੋਕਾਂ ਦੇ ਵੱਲੋਂ ਅਜਿਹੀਆਂ ਜਾਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਵੱਲੋਂ ਅਜਿਹੀਆਂ ਸਾਜ਼ਿਸ਼ਾਂ ਰਚੀਆਂ ਜਾਣਗੀਆਂ ਤਾਂ ਫਿਰ ਇਸ ਦਾ ਅੰਜਾਮ ਕੀ ਹੋਵੇਗਾ, ਇਹ ਤਾਂ ਤੁਸੀਂ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ। Bureau report, Azad Soch.